ਪਿੰਡ ਭੀਟੀਵਾਲਾ ਦੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਸਰਕਾਰੀ ਸਕੂਲ ਵਿਖੇ ਕਰਵਾਇਆ ਮੇਲਾ ਤੀਆਂ ਦਾ। ਜੀ ਹਾਂ, ਵੱਡੀ ਗਿਣਤੀ 'ਚ ਬੱਚੀਆਂ, ਬੀਬੀਆਂ, ਭੈਣਾਂ ਤੇ ਅੱਸੀ ਸਾਲ ਦੀਆਂ ਮਾਤਾ ਸੁਖਦੇਵ ਕੌਰ ਨੇ ਤੀਆਂ ਦੇ ਮੇਲੇ 'ਚ ਵੀ ਭਾਗ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਗੁਰਮੀਤ ਸਿੰਘ ਖੁੱਡੀਆਂ ਨੇ ਰੋਜ਼ਾਨਾ ਸੁਪਰੀਮ ਟਾਈਮ ਨਿਊਜ਼ਪੇਪਰ ਦੇ director Subhash Mehta, deputy director Narinder Tarneja ਅਤੇ ਪੱਤਰਕਾਰ ਗੁਰਿੰਦਰ ਸਿੰਘ ਧੂੜੀਆ ਮਲੋਟ ਪੰਨੀਵਾਲਾ ਫਤਿਹ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਹੈ।
ਤਾਂ ਕਿ ਲਈ ਅੱਡੀ ਦੇ ਵਾਰ ਨੂੰ ਤਕੜਾ ਸਾਡਾ ਬਾਹਰ।
ਇਹ ਕਿਸ ਤਰ੍ਹਾਂ ਦੇ ਕੰਮ ਕਰਾਂਗੇ?
ਸਰ, ਇਹ ਮੈਨੂੰ ਲੱਗਣ ਲੱਗ ਤੁਹਾਡੇ ਸਾਹਮਣੇ ਇੱਕ ਦਾ ਹੈ, ਇੱਕ ਜਿਵੇਂ ਮਤਲਬ ਗੁੰਦਾਂ ਦਾ ਕੰਮ ਹੈ, ਅੱਜ ਕੱਲ੍ਹ ਦੇ ਵਿੱਚ ਗੁੱਤ ਵੀ ਦੂਰ ਹੁੰਦੀ ਜਾ ਰਹੀ ਹੈ। ਇਹ ਵੀ ਇੱਕ ਅੱਜ ਦਾ ਨਵੇਂ ਯੁੱਗ ਦੀ ਕਾਢ ਹੈ। ਉਹਨੂੰ ਦੁਬਾਰਾ ਗੁੱਤ ਨੂੰ ਗੁੱਤ ਗੁੰਦ ਕੇ ਉਸਨੂੰ ਸਰਜੀਤ ਕਰਕੇ ਲੋਕਾਂ ਨੂੰ ਵਿਖਾਉਣਾ ਵੀ ਸਾਡਾ ਪੁਰਾਣਾ ਸੱਭਿਆਚਾਰ ਇਹ ਸੀਗਾ, ਉਹਦੀ ਵੀ ਇੱਕ ਨਿਵੇਕਲੀ ਕੋਸ਼ਿਸ਼ ਕੀਤੀ ਹੈ। ਤੇ ਨਾਲ ਭੈਣ ਨੇ ਬੁਟੀਕ ਦਾ ਇੱਕ ਸਿਸਟਮ ਲਾਇਆ, ਉਹਦੇ 'ਚ ਵੀ ਅਸੀਂ ਲੋਕਾਂ ਨੂੰ ਦੱਸਿਆ ਵੀ ਪੁਰਾਣਾ ਕਈ ਤੋਂ ਕੀ ਸੀਗਾ ਤੇ ਨਵਾਂ ਮੋਟੀਵ ਕੀ।
ਸਰ ਦਾ ਇੱਕ ਨਿੱਕਾ ਜਿਹਾ ਸਵਾਲ ਹੈ। ਪੰਜਾਬ ਸਰਕਾਰ ਵੱਲੋਂ ਜਿਵੇਂ ਨ- ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੈ, ਅੱਗੇ ਨਾਲੋਂ ਕਾਫੀ ਕੰਟਰੋਲ ਹੋਇਆ ਨਸ਼ਾ ਤੇ, ਪਰ ਫਿਰ ਵੀ ਜਿਵੇਂ ਅੱਜ ਰੱਖੜੀ ਦਾ ਤਿਉਹਾਰ ਹੈ, ਅਹ ਪਰਮਾਤਮਾ ਨਾ ਕਰੇ।
ਅਸੀਂ ਕਹਿਣਾ ਚਾਹਾਂਗੇ ਵੀ ਪਿੰਡ ਦੇ ਸਰਪੰਚ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਬੇਨਤੀ ਕਰਦੇ ਹਾਂ ਅਸੀਂ ਵੀ ਪਿੰਡ ਦੇ ਸਰਪੰਚ ਦਾ ਤਹਿ ਦਿਲੋਂ ਧੰਨਵਾਦ ਸਾਡੇ ਸਾਰਿਆਂ ਵੱਲੋਂ। ਅਸੀਂ ਐਂ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਵਿਛੜੀਆਂ ਰੂਹਾਂ, ਤੀਹ ਤੀਹ ਸਾਲ ਹੋ ਗਏ ਸਾਨੂੰ ਮੈਰਿਜ ਹੋਈ ਨੂੰ, ਅੱਜ ਸਾਨੂੰ ਮਿਲਾਇਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਹਿਲਾਂ ਅਸੀਂ ਸਾਨੂੰ ਬਹੁਤ ਚਿਰ ਹੋ ਗਿਆ ਸੀਗਾ ਜੀ, ਅਸੀਂ ਕੁੜੀਆਂ ਵਿੱਚ ਮਿਲੀਆਂ ਨੂੰ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਏ ਸੀ ਸਾਨੂੰ ਮਿਲੀਆਂ ਨੂੰ।
ਠੀਕ ਹੈ, ਵੈਰੀ ਗੁੱਡ,
ਫਿਰ ਅਸੀਂ ਇੱਕ ਜਰੀਆ ਬਣੀਆਂ ਤਿੰਨ ਚਾਰ ਭੈਣਾਂ ਰਲ ਕੇ, ਅਸੀਂ ਫੋਨ ਇਕੱਠੇ ਕੀਤੇ ਕੁੜੀਆਂ ਦੇ ਸਾਰੀਆਂ ਦੇ, ਕਿਸੇ ਨਾ ਕਿਸੇ ਜਰੀਏ ਸਹੁਰੇ ਬੈਠੇ ਹੋਏ ਵੀ। ਫਿਰ ਪਹਿਲਾਂ ਅਸੀਂ ਤਿੰਨ ਚਾਰ ਸੀ, ਫਿਰ ਹੁਣ ਫਰੈਂਡ ਸਰਕਲ ਸਾਡਾ ਵੱਧ ਕੇ ਬਹੁਤ ਵੱਡਾ ਹੋ ਗਿਆ।
ਠੀਕ ਹੈ,
ਹਾਂ, ਤੇ ਫਿਰ ਅਸੀਂ ਸੋਚਿਆ ਜਿਹੜੀਆਂ ਸਾਡੀ ਪਹਿਲੀ ਵਾਰੀ ਤੀਆਂ ਤੇ ਆਈਆਂ ਭੈਣਾਂ, ਬਜ਼ੁਰਗ ਮਾਤਾ ਆਈਆਂ, ਉਹਨਾਂ ਨੇ ਸਾਨੂੰ ਇੰਨਾ ਆਸ਼ੀਰਵਾਦ ਦਿੱਤਾ, ਇੰਨਾ ਪਿਆਰ ਦਿੱਤਾ ਨਾ, ਉਹ ਪਤਾ ਕੀ ਕਹਿੰਦੀਆਂ ਕਹਿੰਦੀਆਂ ਸਾਨੂੰ ਚਾਲੀ ਚਾਲੀ ਸਾਲਾਂ ਤੋਂ ਤੁਸੀਂ ਮਿਲਾਇਆ।
ਹਰ ਸਾਲ ਤੀਆਂ ਮਨਾਇਆ।
ਫਿਰ ਸਾਨੂੰ ਇੰਨਾ ਦਿਲ ਨੂੰ ਸਕੂਨ ਮਿਲਿਆ, ਬਹੁਤ ਸਕੂਨ ਮਿਲਿਆ। ਫਿਰ ਅਸੀਂ ਸਾਨੂੰ ਪਿਛਲੀ ਵਾਰ ਜਦੋਂ ਅਸੀਂ ਆਏ, ਸਰਪੰਚ ਸਾਹਿਬ ਨੇ, ਸਾਡੇ ਵੀਰ ਜੀ ਨੇ, ਉਹਨਾਂ ਨੇ ਸਾਨੂੰ ਕਿਹਾ, ਧੀਆਂ ਨੂੰ ਸੱਦਾ ਦਿੱਤਾ ਇਸ ਪਿੰਡ ਦੇ ਵਿੱਚ ਵੀ ਇਸ ਵਾਰ ਅਸੀਂ ਤੀਆਂ ਲਵਾਵਾਂਗੇ, ਧੀਓ ਤੁਸੀਂ ਆਓ ਸਾਡੇ ਪਿੰਡ ਵਿੱਚ।
ਵੈਰੀ ਗੁੱਡ,
ਤੇ ਅਸੀਂ ਆਈ ਆਉਂਦੀਆਂ ਰਹੀਏ, ਖੁਸ਼ੀ ਦੇ ਖੇੜਿਆਂ ਦੇ ਅੱਗੇ ਅਸੀਂ ਦੁੱਖ ਦੇ ਵੇਲੇ ਨਾ ਆਈਏ।
ਵੈਰੀ ਗੁੱਡ। ਇਹ ਕਿਹੜੀ ਕਿਹੜੀ ਜਗ੍ਹਾ ਤੋਂ ਸਾਰੀਆਂ ਧੀਆਂ ਭੈਣਾਂ ਪਹੁੰਚੀਆਂ ਨੇ ਜੀ?
ਅਸੀਂ ਬਹੁਤ ਦੂਰ।
ਹਾਂਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਬਠਿੰਡਾ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਵੈਰੀ। ਤੁਸੀਂ ਮਾਤਾ ਜੀ?
ਅਸੀਂ ਫਰੀਦਕੋਟ ਤੋਂ।
ਤੁਸੀਂ ਤੁਸੀਂ ਭੈਣ ਜੀ? ਤੁਸੀਂ ਜੀ? ਤੁਸੀਂ ਪਿੰਡ ਭੀਟੀਵਾਲਾ ਤੋਂ। ਹੋਰ ਤੋਂ ਤੁਸੀਂ ਭੈਣ ਜੀ ਕਿੱਥੋਂ ਆਏ ਜੀ?
ਅਸੀਂ ਹਰੀਕੇ ਕਲਾਂ ਤੋਂ ਜੀ।
ਇਹ ਹਰੀਕੇ ਕਲਾਂ ਤੋਂ, ਹਰੀਕੇ ਕਲਾਂ ਤੋਂ, ਜਿਹੜਾ ਕਿ ਮੁਕਤਸਰ ਜ਼ਿਲ੍ਹਾ ਦੇ ਭੀਟੀ ਵਾਲੇ ਤੋਂ ਅਤੇ ਫਰੀਦਕੋਟ ਤੋਂ, ਹੋਰ ਵੀ ਕਈ ਜਗ੍ਹਾ ਤੋਂ।
ਸਰਸੇ ਸਰਸੇ ਤੋਂ ਭੈਣ।
ਹਾਂਜੀ, ਸਰਸੇ ਤੋਂ। ਵਾਹ ਜੀ ਵਾਹ, ਬਹੁਤ ਦੂਰ ਦੂਰ ਤੋਂ ਭੈਣਾਂ ਪਹੁੰਚੀਆਂ ਨੇ ਮੇਲਾ ਤੀਆਂ ਤੀਜ ਦੀਆਂ ਦੇ ਤਿਉਹਾਰ ਮਨਾਉਣ ਦੇ ਲਈ। ਆਪਣੇ ਘਰ ਪਹੁੰਚ ਕੇ ਤੇ ਖੁਸ਼ੀਆਂ ਦਾ ਮੇਲਾ ਮਨਾਉਂਦੀਆਂ ਨੇ। ਇਹ ਕਿੰਨੇ ਸਾਲ ਤੋਂ ਚੱਲ ਰਿਹਾ ਭੈਣ ਜੀ, ਕੁਛ ਦੱਸੋਗੇ? ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਪਿਛਲੇ ਤਿੰਨ ਚਾਰ ਸਾਲਾਂ ਤੋਂ।
ਤਿੰਨ ਚਾਰ ਸਾਲਾਂ ਤੋਂ ਆ ਰਹੇ ਹੋ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਮੇਲੇ 'ਚ ਆ ਕੇ? ਖੁਸ਼ੀ ਮਹਿਸੂਸ ਹੁੰਦੀ ਹੈ? ਕੀ ਤੁਸੀਂ ਅੱਗੇ ਵੀ ਆਉਣਾ ਚਾਹੋਗੇ ਇਸ ਮੇਲੇ ਦੇ ਵਿੱਚ? ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਪਹਿਲੀ ਵਾਰੀ ਆਈ।
ਠੀਕ ਹੈ ਜੀ, ਪਹਿਲੀ। ਹਾਂਜੀ,
ਹਾਂਜੀ, ਮੈਂ ਇਸ ਪਿੰਡ ਡਿਸਪੈਂਸਰੀ ਤੋਂ।
ਵੈਰੀ ਗੁੱਡ। ਹਾਂਜੀ,
ਸੀ ਐਚ ਓ ਜੀ ਮੈਂ ਇਸ ਪਿੰਡ ਦੀ।
ਵੈਰੀ ਗੁੱਡ, ਸਵਾਗਤ ਹੈ ਆਪ ਜੀ ਦਾ ਵੀ। ਤੇ ਸਾਡੇ ਡਾਕਟਰ ਸਾਹਿਬ ਵੀ ਪਹੁੰਚੇ ਹੋਏ ਨੇ ਅਤੇ ਹੋਰ ਭੈਣਾਂ ਪਹੁੰਚੇ ਨੇ। ਹਾਂਜੀ, ਕੁਝ ਬੋਲਣਾ ਚਾਹੋਗੇ ਇਸ ਮੇਲੇ ਬਾਰੇ?
ਅਸੀਂ ਚਾਹੁੰਦੇ ਹਾਂ ਵੀ ਧੀਆਂ ਨੂੰ ਆਏਂ ਮਿਲਦੀਆਂ ਰਹਿਣ, ਸਾਨੂੰ ਖੁਸ਼ੀਆਂ ਮਿਲਦੀਆਂ ਰਹਿਣ। ਸਾਰਾ ਮਤਲਬ ਬਜ਼ੁਰਗ, ਸਾਰੀਆਂ ਭੈਣਾਂ, ਅਸੀਂ ਸਭ ਮਿਲ ਲੈਂਦੇ ਆ। ਧੀਆਂ ਦਾ ਤਿਉਹਾਰ ਵਾਰ-ਵਾਰ ਆਉਂਦਾ ਰਹੇ।
ਵਾਹ ਜੀ ਵਾਹ, ਵਾਹ ਜੀ
ਬੱਚਿਆਂ ਦਾ ਖੇੜਾ ਜੀ, ਆ ਕੇ ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਆ, ਟੈਨਸ਼ਨਾਂ ਦੂਰ ਹੋ ਜਾਂਦੀਆਂ ਇੱਥੇ ਆ ਕੇ।
ਵਾਹ ਜੀ ਵਾਹ। ਇਹ ਜਿਹੜਾ ਤੀਆਂ ਦਾ ਮੇਲਾ ਤਿਉਹਾਰ ਮਨਾਉਣ ਦੇ ਲਈ ਭੈਣਾਂ ਪਹੁੰਚੀਆਂ ਨੇ ਤੇ ਇਹਨਾਂ ਦਾ ਸਵਾਗਤ ਹੈ, ਤੇ ਇਸੇ ਤਰ੍ਹਾਂ ਹੀ ਮੇਲਾ ਮਨਾਉਂਦੀਆਂ ਰਹਿਣ ਤੇ ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ। ਤੇ ਅਸੀਂ ਸਾਰਿਆਂ ਨੂੰ ਇੱਕ ਵਾਰੀ ਫਿਰ ਵਧਾਈ ਦਿੰਦੇ ਹਾਂ, ਸਾਰੀਆਂ ਭੈਣਾਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਲੈਪਿੰਗ ਨਾਲ। ਸੁਭਾਸ਼ ਮਹਿਤਾ, ਸੁਪਰੀਮ ਟਾਈਮ।
ਮੇਰਾ ਨਾਮ ਹਰਨਾਮ ਸਿੰਘ ਆ ਜੀ। ਹਰਨਾਮ ਜਵੈਲਰ ਦੇ ਨਾਮ ਤੇ ਆਪਣੀ ਜਵੈਲਰੀ ਸ਼ਾਪ ਹੈ ਭੀਟੀ ਵਾਲੇ ਪਿੰਡ 'ਚ ਜੀ। ਤੇ ਸਰਪੰਚ ਸਾਹਿਬ ਪ੍ਰੋਗਰਾਮ ਕਰਾ ਰਹੇ ਸੀਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਵੀ ਸੋਚਿਆ ਵੀ ਆਪਦੇ ਵੱਲੋਂ ਸਪਾਂਸਰ ਕਰੀਏ ਤੇ ਪ੍ਰੋਗਰਾਮ ਨੂੰ ਕਾਮਯਾਬ ਕਰੀਏ। ਅਸੀਂ ਸਪਾਂਸਰ ਕਰਿਆ ਜੀ। ਬਾਕੀ ਅਸੀਂ ਕੂਪਨ ਫ੍ਰੀ ਵੰਡ ਰਹੇ ਹਾਂ ਜੀ। ਪੱਚੀ ਹਜ਼ਾਰ ਰੁਪਏ ਦੇ ਇਨਾਮ ਉਹਦੇ 'ਚ ਵੱਖਰੋ ਵੱਖਰ ਕੱਢੇ ਜਾਣਗੇ ਜੀ।
ਠੀਕ ਹੈ, ਉਹ ਕਾਹਦੇ ਇਨਾਮ ਕੱਢੇ ਜਾਣਗੇ ਜੀ?
ਉਹ ਮੰਨ ਲਓ ਜੀ ਚਾਂਦੀ ਦੀਆਂ ਪੰਜੇਬਾਂ ਜੀ, ਕੋਕਾ ਜੀ, ਚਾਂਦੀ ਦੀਆਂ ਚੈਨਾਂ ਜੀ, ਚਾਂਦੀ ਦੀਆਂ ਛਾਪਾਂ ਜੀ, ਜਵੈਲਰੀ ਆਈਟਮਾਂ ਹੀ ਹੈ ਜੀ ਸਾਰੀਆਂ।
ਉਹ ਇਨਾਮ ਕਿਸ ਵਾਸਤੇ ਕੱਢੇ, ਕੀ ਕਰਾ ਰਹੇ ਹੋ ਤੁਸੀਂ ਅੱਜ?
ਆਪਦੀ ਮਸ਼ਹੂਰੀ ਵਾਸਤੇ ਜੀ, ਦੁਕਾਨ ਦੀ ਵਾਸਤੇ।
ਠੀਕ ਹੈ,
ਹਾਲਮਾਰਕ ਸਾਡਾ ਲਾਇਸੈਂਸ ਬਣਿਆ ਹੋਇਆ ਜੀ, ਜਿਹੜਾ ਸਰਕਾਰੀ ਮੋਹਰ ਵਾਲਾ ਸੋਨਾ ਕਹਿੰਦੇ ਆ, ਉਹ ਅਸੀਂ ਬਣਾ ਕੇ ਦਿੰਦੇ ਆ ਜੀ। ਕੋਈ ਵਾਪਸੀ ਤੇ ਕਾਰਡ ਨਹੀਂ ਜੀ। ਦਸ ਪਰਸੈਂਟ ਅਸੀਂ ਲੇਬਰ ਦਿੰਦੇ ਆ, ਲੈਂਦੇ ਆ।
ਠੀਕ ਹੈ ਸਰ,
ਕੋਈ ਵੀ ਕੁੰਦਨ ਦਾ ਕੰਮ ਹੈ, ਡਾਇਮੰਡ ਦਾ ਕੰਮ ਹੈ, ਸਾਰਾ ਅਸੀਂ ਕਰਦੇ ਆ ਜੀ।
ਠੀਕ ਹੈ।
ਵੀ ਉਹ ਪਿੰਡ 'ਚ ਸਹੂਲਤ ਜਿਹੜੀ ਕੋਈ ਪਟਿਆਲਾ ਜਾਂ ਬੀਕਾਨੇਰ ਜਾਣ ਦੀ ਲੋੜ ਨਹੀਂ, ਇੱਥੇ ਹੀ ਅਸੀਂ ਉਹ ਗਹਿਣਾ ਤਿਆਰ ਕਰਕੇ ਦਿੰਦੇ ਹਾਂ।
ਇਹ ਜਿਹੜੇ ਇਨਾਮ ਕੱਢੇ ਜਾਣਗੇ, ਕੂਪਨ ਕੱਢੇ ਜਾਣਗੇ, ਉਹ ਕੂਪਨ ਕਿੰਨੇ ਲੋਕਾਂ ਦੇ ਕੱਢੇ ਜਾਣਗੇ?
ਪੰਜ ਸੌ ਕੂਪਨ ਵੰਡਣਾ ਜੀ ਫ੍ਰੀ, ਇਹ ਸਾਰੀ ਲੇਡੀਜ਼ ਆ ਜੀ।
ਉਹ ਕਿਹੜੇ ਲੋਕਾਂ ਦਾ ਕੱਢਿਆ ਜਾਊਗਾ? ਜਿੰਨੀਆਂ ਵੀ ਲੇਡੀਜ਼ ਹੋਣਗੀਆਂ।
ਹਾਂਜੀ, ਪੰਜ ਸੌ ਕੂਪਨ ਵੰਡ ਕੇ ਜਿਹਦਾ ਅੱਜ ਪਰਚੀ ਨਿਕਲ ਆਈ ਉਹ ਬੋਲਾਂਗੇ ਜੀ, ਉਹਨੂੰ ਅਸੀਂ ਫਸਟ, ਸੈਕੰਡ, ਥਰਡ ਆਈ ਪ੍ਰਾਈਜ਼ ਦੇਵਾਂਗੇ।
ਠੀਕ ਹੈ, ਵੈਰੀ ਗੁੱਡ, ਧੰਨਵਾਦ ਜੀ।
ਨਾਲੇ ਰਹਿਣਾ ਚਾਹੀਦਾ।
Thank.
ਇਹ ਅਹ, ਜਿਹੜੀਆਂ ਸਾਡੀਆਂ ਬੱਚੀਆਂ, ਧੀਆਂ, ਭੈਣਾਂ ਵੱਡੀਆਂ, ਅਹ, ਉਹਨਾਂ ਦੀਆਂ ਜੇ ਭੂਆ ਲਾ ਲਓ, ਇੱਕ ਦੂਸਰੇ ਨਾਲ ਮੇਲ ਮਿਲਾਪ ਤੇ ਜਾਣ ਪਛਾਣ ਅਹ, ਹੋਰ ਤਾਜ਼ਾ ਹੋ ਜਾਂਦੀ ਹੈ। ਸੋ ਇਹ ਚੰਗਾ ਤਿਉਹਾਰ ਹੈ, ਇਹ ਲੋਕਾਂ ਨੂੰ ਰਲ ਮਿਲ ਕੇ ਆਪਣੀਆਂ ਬੱਚੀਆਂ ਲਈ ਮਨਾਉਣਾ ਚਾਹੀਦਾ।
ਖੁੱਡੀਆਂ ਸਾਹਿਬ, ਅਹ ਜਿਵੇਂ ਅੱਜ ਕੱਲ ਲੋਕ ਪਿਛਲੇ ਰੀਤੀ ਰਿਵਾਜਾਂ ਨੂੰ, ਰਿਸ਼ਤੇਦਾਰੀਆਂ ਨੂੰ ਮੋਬਾਈਲ ਦੇ ਯੁੱਗ ਕਰਕੇ, ਕੁਝ ਸਮਾਂ ਬਦਲਣ ਕਰਕੇ ਜੋ ਭੁੱਲਦੇ ਜਾ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਵੈਸੇ ਵੇਖੋ ਜੀ, ਜਿਹੜਾ ਭਾਈਚਾਰਾ, ਮੇਲ ਮਿਲਾਪ ਤੇ ਸਾਂਝਾਂ, ਇਹ ਰਿਸ਼ਤਿਆਂ ਦੀਆਂ, ਜੇ ਇਹਨੂੰ ਅਸੀਂ ਕਾਇਮ ਰੱਖਾਂਗੇ ਤਾਂ ਸਦਾ ਲਈ ਸੁਖੀ ਰਵਾਂਗੇ।
ਤੇ ਫਿਰ ਤੁਸੀਂ ਸੰਦੇਸ਼ ਕੀ ਦੇਣਾ ਚਾਹੋਗੇ? ਅੱਜ ਤੀਆਂ ਦਾ ਮੇਲਾ ਲੱਗਿਆ ਹੈ, ਕੀ ਕਹਿਣਾ?
ਅਹ ਮੈਂ ਵੇਖੋ, ਹੈ ਤਾਂ ਸਾਡੀਆਂ ਬੱਚੀਆਂ ਦਾ, ਧੀਆਂ ਭੈਣਾਂ ਦਾ ਪ੍ਰੋਗਰਾਮ। ਮੈਨੂੰ ਇੱਥੋਂ ਦੇ ਨੁਮਾਇੰਦਾ ਹੋਣ ਦੇ ਨਾਤੇ ਤੁਸੀਂ ਅੱਜ ਅੱਜ ਦੇ ਦਿਨ ਦਾ ਬੁਲਾਵਾ ਦਿੱਤਾ ਹੈ। ਸੋ ਮੈਂ ਅਹ, ਆਪਣੀਆਂ ਭੈਣਾਂ ਨੂੰ, ਬੱਚੀਆਂ ਨੂੰ, ਵੱਡੀਆਂ ਜਿਹੜੀਆਂ ਸਾਡੀਆਂ ਅਹ, ਉਹਨਾਂ ਨੂੰ, ਭੈਣਾਂ ਨੂੰ ਇਹੀ ਕਿ ਤੁਸੀਂ ਜਿਹੜਾ ਇਹ ਤੁਹਾਡਾ ਹੀ ਪ੍ਰੋਗਰਾਮ ਹੈ, ਤੁਹਾਡਾ ਹੀ ਤਿਉਹਾਰ ਹੈ, ਤੁਸੀਂ ਸਗੋਂ ਜਦੋਂ ਤੁਸੀਂ ਪੇਕਿਆਂ 'ਚ ਆਉਂਦੀਆਂ, ਇੱਕ ਪੇਕਿਆਂ 'ਚ ਆ ਕੇ ਅਹ, ਨਵੀਂ ਸਾਂਝ ਵੀ ਬਣਦੀ ਹੈ ਤੇ ਹੋਰ ਆਸੇ-ਪਾਸੇ ਦੇ ਘਰਾਂ ਨਾਲ, ਭਾਈਚਾਰੇ ਨਾਲ ਮੇਲ ਮਿਲਾਪ ਵੀ ਬਣ ਜਾਂਦਾ ਤੇ ਇੱਕ ਜਿਹੜੀ ਧੀਆਂ ਧਿਆਣੀਆਂ ਜਦੋਂ ਆਪਦੇ ਘਰਾਂ ਵਿੱਚ ਆਉਂਦੀਆਂ ਤੇ ਘਰਾਂ ਵਿੱਚ ਹੋਰ ਖੁਸ਼ੀ।